ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਜਸਪ੍ਰੀਤ ਰਣਜੀਤ ਜਿਊਲਰ ਭਾਦਸੋਂ ਤੋਂ। ਰਣਜੀਤ ਜਿਊਲਰ ਦੀ ਵੀਡੀਓ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਜੀ। ਔਰ ਆਪਣਾ ਦਸ ਕੇ ਸਬਸਕ੍ਰਾਈਬਰ ਕੱਲ੍ਹ ਪੂਰਾ ਹੋ ਗਿਆ ਜੀ। ਆਪ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹੋਇਆ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸੋ ਜੋ ਅੱਜ ਤੁਹਾਡੇ ਲਈ ਆਪਾਂ ਨਾਮ ਵਾਲੀਆਂ ਚੇਨਾਂ ਲੈ ਕੇ ਹਾਜ਼ਰ ਹਾਂ ਜੀ। ਆਓ ਦੋਸਤੋ, ਇੱਕ ਝਾਤ ਸਾਰੇ ਹੀ ਡਿਜ਼ਾਈਨਾਂ ਦੇ ਉੱਪਰ ਤੁਹਾਨੂੰ ਕਰਾਵਾਂਗੇ, ਕਿਉਂਕਿ ਕਾਫੀ ਡਿਮਾਂਡ ਚੱਲ ਰਹੀ ਹੈ। ਤੁਹਾਨੂੰ ਪਤਾ ਨਾਮ ਵਾਲੇ ਲੌਕੇਟ, ਜਿੱਦਾਂ ਕੋਈ ਪੰਜਾਬੀ ਦੇ ਵਿੱਚ, ਕੋਈ ਇੰਗਲਿਸ਼ ਦੇ ਵਿੱਚ, ਕਿਸੇ ਵੀ ਤੁਸੀਂ ਆਪਣਾ ਲੈਂਗੁਏਜ ਦੇ ਵਿੱਚ ਨਾਮ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਆਪਾਂ ਨੇ ਅੱਜ ਛੇ ਡਿਜ਼ਾਈਨ ਰੈਡੀ ਕੀਤੇ ਸੀ, ਉਹ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹ ਸਾਰੇ ਡਿਜ਼ਾਈਨ ਜਾਣੇ ਨੇ। ਆਓ ਦੋਸਤੋ, ਤੁਹਾਨੂੰ ਇੱਕ ਇਹਨਾਂ ਦੇ ਉੱਪਰ ਆਪਾਂ ਝਾਤ ਵੀ ਮਰਵਾਵਾਂਗੇ ਔਰ ਤੁਸੀਂ ਦੱਸਣਾ ਵੀ ਕਿੱਦਾਂ ਇਹਨਾਂ ਦੀ ਫਿਨਿਸ਼ਿੰਗ ਔਰ ਡਿਜ਼ਾਈਨਿੰਗ ਲੱਗੀ। ਕਮੈਂਟ ਕਰਕੇ ਜਰੂਰ ਸਾਨੂੰ ਐਪਰੀਸ਼ੀਏਟ ਕਰਿਆ ਕਰੋ। ਔਰ ਤੁਹਾਨੂੰ ਜੋ ਆਪਾਂ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ, ਇਹ ਵਾਲੇ ਆਪਣੇ ਦਸ ਗ੍ਰਾਮ weight ਤੋਂ ਲੈ ਕੇ ਪੰਦਰਾਂ ਗ੍ਰਾਮ weight ਦੇ ਵਿੱਚ ਬੜੇ ਹੀ ਸੋਹਣੇ ਔਰ ਸਫੀਸ਼ੀਐਂਟ ਰੈਡੀ ਹੋ ਜਾਂਦੇ ਨੇ। ਜੋ ਸਭ ਤੋਂ ਪਹਿਲਾਂ ਤੁਹਾਨੂੰ ਪ੍ਰੀਆ ਵਾਲਾ ਲੌਕੇਟ ਆਪਾਂ ਦਿਖਾਉਣ ਜਾ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਾਡੇ ਕਸਟਮਰ ਨੇ ਜੀ ਮੋਹਾਲੀ ਤੋਂ, ਸਪੈਸ਼ਲ ਆਪਣੀ ਗੁੜੀਆ ਦੇ ਲਈ ਉਹਨਾਂ ਨੇ ਸਰਪ੍ਰਾਈਜ਼ ਗਿਫਟ ਆਪਣੇ ਤੋਂ ਰੈਡੀ ਕਰਵਾਇਆ ਏ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜੋ ਤੁਹਾਨੂੰ ਜਪਜੋਤ ਵਾਲਾ ਲੌਕੇਟ ਦਿਖਾ ਰਹੇ ਹਾਂ ਜੀ, ਇਹ ਵੀ ਸਾਡੇ ਵੀਰ ਮਨਜੋਤ ਵੀਰ ਹੋਣੀ ਆਪਣਾ ਮੋਹਾਲੀ ਤੋਂ ਹੀ ਨੇ ਜੀ, ਬਲਜੀਤ ਸੌਰੀ ਬਲਜੀਤ ਵੀਰ ਹੋਣੀ ਨੇ ਆਪਣੇ, ਉਹਨਾਂ ਨੇ ਆਪਣੀ ਗੁੜੀਆ ਲਈ ਰੈਡੀ ਕਰਵਾਇਆ ਜੀ ਜਪਜੋਤ ਦੇ ਨਾਮ ਤੋਂ। ਬੜਾ ਹੀ ਸੋਹਣਾ ਕਨਸੈਪਟ ਬਣਿਆ ਜੀ। ਅਗਰ ਇਸ ਚੇਨ ਦੇ weight ਦੀ ਆਪਾਂ ਗੱਲ ਕਰੀਏ, ਓਨਲੀ ਬਾਰਾਂ ਗ੍ਰਾਮ weight ਦੇ ਵਿੱਚ ਰੈਡੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਜੋ ਆਪਣੀ ਹਰਸ਼ਿਕ ਵਾਲੀ ਚੈਨ ਆ ਜੀ, ਇਹ ਸਾਡੇ ਸਿਸਟਰ ਆਸਟ੍ਰੇਲੀਆ ਤੋਂ ਨੇ ਜੀ। ਇਹਨਾਂ ਨੇ ਆਨਲਾਈਨ ਆਰਡਰ ਸਾਡਾ ਦੇਖ ਕੇ ਸਾਨੂੰ ਆਰਡਰ ਦਿੱਤਾ ਸੀ, ਆਪਾਂ ਉਹਨਾਂ ਦੀ ਚੈਨ ਰੈਡੀ ਕਰ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਸੋਹਣਾ ਕਨਸੈਪਟ ਹੈ। ਇਸ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਰਕ ਹੋਇਆ ਹੋਇਆ ਹੈ, ਪ੍ਰੋਪਰ ਫਿਨਿਸ਼ਿੰਗ ਔਰ ਇੰਗਰੇਵਿੰਗ ਦੇ ਵਿੱਚ ਰੈਡੀ ਨੇ ਜੀ। ਔਰ ਇਸ ਤੋਂ ਬਾਅਦ ਜੋ ਤੁਹਾਨੂੰ ਦਵਨੀਤ ਵਾਲੀ ਚੈਨ ਆਪਾਂ ਦਿਖਾ ਰਹੇ ਹਾਂ ਜੀ, ਸਾਡੇ ਸਿਸਟਰ ਆਪਣਾ ਪਟਿਆਲੇ ਤੋਂ ਹੀ ਨੇ ਜੀ। ਉਹਨਾਂ ਨੇ ਆਪਣੀਆਂ ਗੁੜੀਆਂ ਦੇ ਲਈ ਦੋਨਾਂ ਲਈ ਦੋ ਨਾਮ ਵਾਲੀਆਂ ਚੈਨਾਂ ਰੈਡੀ ਕਰਵਾਈਆਂ ਸੀ ਜੀ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਵਧੀਆ ਉਹਨਾਂ ਦਾ ਵਰਕ ਹੈ ਜੀ। ਉਹ ਆਪਣਾ ਬੁਟੀਕ ਦਾ ਵਰਕ ਕਰਦੇ ਨੇ ਆਪਣਾ ਪਟਿਆਲੇ ਤੋਂ। ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ ਸੀ। ਬੜਾ ਹੀ ਸੋਹਣਾ ਕਨਸੈਪਟ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਓਨਲੀ ਇਹਨਾਂ ਦੇ weight ਦੀ ਅਗਰ ਗੱਲ ਕਰੀਏ, ਤੇਰਾਂ ਤੋਂ ਚੌਦਾਂ ਗ੍ਰਾਮ weight ਦੇ ਵਿੱਚ ਰੈਡੀ ਹੋਈਆਂ ਹੋਈਆਂ ਚੈਨਾਂ ਨੇ। ਗੁਰਮੁਖੀ ਡਿਜ਼ਾਈਨ ਜੋ ਕਿ ਬੜਾ ਸੋਹਣਾ ਲੱਗਦਾ ਜੀ, ਤੁਸੀਂ ਆਪ ਦੇਖ ਸਕਦੇ ਹੋ, ਬੜਾ ਖੂਬਸੂਰਤ ਲੱਗਦਾ ਡਿਜ਼ਾਈਨ। ਅਗਰ ਦੋਸਤੋ ਇਹ ਵਾਲੀਆਂ ਚੇਨਾਂ ਤੁਸੀਂ ਵੀ ਆਪਣੇ ਕਿਸੇ ਆਪਣੇ ਲਈ ਰੈਡੀ ਕਰਵਾਉਣੀਆਂ ਨੇ ਤਾਂ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਇਹ ਵਾਲੀ ਚੈਨ ਜੋ ਤੁਹਾਨੂੰ ਦਿਖਾ ਰਹੇ ਹਾਂ ਜੀ, ਆਪਣਾ ਯੂ ਐਸ ਭੇਜਣੀ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਸਾਡੇ ਕਸਟਮਰ ਨੇ ਜੀ ਯੂ ਐਸ ਤੋਂ, ਵਾਹਿਗੁਰੂ ਲਿਖਵਾਇਆ ਜੀ ਉਹਨਾਂ ਨੇ।
ਬੜਾ ਹੀ ਸੋਹਣਾ ਕਨਸੈਪਟ ਰੈਡੀ ਕੀਤਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ weight ਦੀ ਅਗਰ ਗੱਲ ਕਰੀਏ ਜੀ, ਇਹ ਥੋੜੀ ਹੈਵੀ ਚੈਨ ਲਗਵਾ ਕੇ ਉਹਨਾਂ ਨੇ ਸੋਲਾਂ ਗ੍ਰਾਮ ਦੇ ਵਿੱਚ ਰੈਡੀ ਕੀਤੀ ਹੈ ਜੀ। ਬੜਾ ਹੀ ਵਧੀਆ ਲੱਗਦਾ ਜਦੋਂ ਕਸਟਮਰ ਆ ਕੇ ਸਾਨੂੰ ਸਾਡੇ ਡਿਜ਼ਾਈਨਾਂ ਦੀ ਐਪਰੀਸ਼ੀਏਸ਼ਨ ਕਰਦੇ ਨੇ ਔਰ ਕਹਿੰਦੇ ਨੇ ਵੀ ਬਹੁਤ ਸੋਹਣੇ ਲੱਗਦੇ ਨੇ ਸਾਡੇ ਡਿਜ਼ਾਈਨ, ਤਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਲਈ ਬਹੁਤ ਜ਼ਿਆਦਾ ਧੰਨਵਾਦੀ ਹਾਂ ਔਰ ਇਦਾਂ ਹੀ ਪਿਆਰ ਦਿੰਦੇ ਰਹੋ ਸਾਡੇ ਡਿਜ਼ਾਈਨਿੰਗ ਨੂੰ। ਕੱਲ ਆਪਣਾ ਦਸ ਕੇ ਸਬਸਕ੍ਰਾਈਬਰ ਪੂਰਾ ਹੋ ਗਿਆ, ਸੋ ਹਲੇ ਤੱਕ ਜਿਨ੍ਹਾਂ ਨੇ ਵੀ ਆਪਣਾ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਔਰ ਸਾਡੀ ਆਉਣ ਵਾਲੀ ਤਾਂ ਜੋ ਹਰ ਇੱਕ ਵੀਡੀਓ ਤੁਹਾਨੂੰ ਸਮੇਂ ਸਿਰ ਪਹੁੰਚ ਸਕੇ। ਹਾਂਜੀ ਪਿਆਰੇ ਦਰਸ਼ਕੋ, ਇੱਕ ਵਾਰ ਤੁਹਾਨੂੰ ਆਪਾਂ ਬਾਕਸ ਦੇ ਵਿੱਚੋਂ ਬਾਹਰ ਕੱਢ ਕੇ ਸਾਰੇ ਡਿਜ਼ਾਈਨ ਦਿਖਾ ਰਹੇ ਹਾਂ ਜੀ, ਕਿਉਂਕਿ ਲਾਈਟਿੰਗ ਦੇ ਵਿੱਚ ਪ੍ਰੋਪਰ ਕਈ ਵਾਰ ਕਸਟਮਰਸ ਨੂੰ ਸਮਝ ਨਹੀਂ ਆਉਂਦੀ ਡਿਜ਼ਾਈਨਿੰਗ ਔਰ ਫਿਨਿਸ਼ਿੰਗ ਦੀ। ਸੋ ਉਹਨਾਂ ਨੂੰ ਜੋ ਵੀ ਆਪਾਂ ਡਿਜ਼ਾਈਨ ਦਿਖਾਏ ਨੇ ਜੀ, ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਆਪਾਂ ਬਾਈ ਹਾਲਮਾਰਕ ਗੋਲਡ ਦੇ ਵਿੱਚ ਰੈਡੀ ਕੀਤੇ ਨੇ ਜੀ। ਬੜਾ ਵਾਜਬ ਰੇਟ ਦੇ ਉੱਪਰ ਤੁਹਾਨੂੰ ਇਹ ਚੈਨਾਂ ਮਿਲ ਜਾਣਗੀਆਂ। ਅਗਰ ਤੁਸੀਂ ਇਹਨਾਂ ਦੇ ਪ੍ਰਾਈਸ ਰੇਂਜ ਦੀ ਗੱਲ ਕਰੀ ਜਾਵੇ ਤਾਂ ਇਹ ਸੱਤਰ ਹਜ਼ਾਰ ਤੋਂ ਲੈ ਕੇ ਆਪਣਾ ਇੱਕ ਲੱਖ ਵੀਹ ਹਜ਼ਾਰ ਲਾਸਟ ਪ੍ਰਾਈਸ ਤੱਕ ਤੁਹਾਨੂੰ ਰੈਡੀ ਹੋ ਜਾਣਗੀਆਂ। ਸੋ ਕਾਫੀ ਕਸਟਮਰ ਦੇ ਸਾਡੇ ਦੇ ਇਨਕੁਆਇਰੀਜ਼ ਰਹਿੰਦੀ ਹੈ ਵੀ ਰੋਜ਼ ਦਾ ਰੇਟ ਦੱਸਿਆ ਕਰੋ, ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਗੋਲਡ ਦਾ ਰੇਟ ਜਿਹੜਾ ਰੋਜ਼ ਹੀ ਅਪ ਡਾਊਨ ਹੁੰਦਾ ਰਹਿੰਦਾ ਏ ਔਰ ਉਸ ਦੇ ਰਿਲੇਟਡ ਦਸ ਦਸ ਮਿੰਟ ਬਾਅਦ ਵੀ ਗੋਲਡ ਰੇਟ ਅਪ ਡਾਊਨ ਚਲਾ ਜਾਂਦਾ ਏ। ਕਾਫੀ ਕਸਟਮਰਸ ਰੇਟ ਕਾਲ ਤੇ ਉੱਪਰ ਪੁੱਛਦੇ ਰਹਿੰਦੇ ਨੇ, ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਅੱਜ ਦਾ ਰੇਟ ਗੋਲਡ ਦਾ ਛਿਆਹਠ ਹਜ਼ਾਰ ਅੱਠ ਸੌ ਰੁਪਏ ਜੋ ਸਾਡਾ ਰੇਟ ਨਿਕਲਿਆ ਹੈ, ਅਸੀਂ ਦੱਸ ਦੇਣਾ ਚਾਹੁੰਦੇ ਆ। ਛਿਆਹਠ ਹਜ਼ਾਰ ਅੱਠ ਸੌ ਤੋਂ ਲੈ ਕੇ ਸਤਾਹਠ ਹਜ਼ਾਰ ਪੰਜ ਸੌ ਦੇ ਵਿੱਚ ਗੋਲਡ ਰੇਟ ਹੈ ਜੀ, ਕਿਉਂਕਿ ਰੇਟ ਦਾ ਤੁਹਾਨੂੰ ਪਤਾ ਹੀ ਹੈ, ਕਈ ਵਾਰ ਵੱਧ ਵੀ ਜਾਂਦਾ, ਕਦੇ ਘਟ ਵੀ ਜਾਂਦਾ। ਸੋ ਰੇਟ ਨੂੰ ਲੈ ਕੇ ਕੋਈ ਵੀ ਉਹਨਾਂ ਦੇ ਮਨ ਦੇ ਵਿੱਚ ਇਦਾਂ ਦੀ ਗੱਲ ਨਾ ਹੋਵੇ। ਸੋ ਸਾਡੇ ਇਸ ਤਰ੍ਹਾਂ ਹੀ ਪੇਜ ਦੇ ਉੱਪਰ ਜੋ ਆਪਾਂ ਡਿਜ਼ਾਈਨ ਤੁਹਾਡੇ ਲਈ ਬਣਾਏ ਨੇ, ਉਹ ਅਸੀਂ ਹਰ ਦਿਨ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਜਲਦੀ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਔਰ ਰਣਜੀਤ ਜਿਊਲਰ ਦੀ ਸਮੁੱਚੀ ਟੀਮ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।